ਆ ਦੇਖੋ ਬਾਈ, ਪਾਣੀ ਓ ਪਾਣੀ ਹੈ ਘੱਗਰ ਦੇ ਚਾਂਦਪੁਰਾ ਸਾਈਫਨ ਤੇ, ਬਹੁਤ ਜ਼ਿਆਦਾ ਪਾਣੀ ਹੈ। ਇਹ ਉਹ ਵੀਰਾਂ ਨੂੰ ਅਸੀਂ ਦਿਖਾਉਂਦੇ ਆ ਜਿਹੜੇ ਦਸ ਤਰੀਕ ਨੂੰ, ਨੌ ਤਰੀਕ ਨੂੰ ਵੀਡੀਓ ਪਾ ਰਹੇ ਸੀ ਵੀ ਘੱਗਰ ਦਾ ਘੱਗਰ ਦਾ ਜਿਹੜਾ ਚਾਂਦਪੁਰਾ ਸਾਈਫਨ ਹੈ, ਉੱਥੇ ਤੇਰਾਂ ਤੇ ਚੌਦਾਂ ਤਰੀਕ ਤੱਕ, ਬਾਰਾਂ ਤਰੀਕ ਤੱਕ ਬਹੁਤ ਜ਼ਿਆਦਾ ਪਾਣੀ ਪਹੁੰਚ ਜੂਗਾ, ਖੇਤਾਂ ਦੇ ਵਿੱਚ ਪਾਣੀ ਖਿੰਡ ਜੂਗਾ। ਜਦ ਕਿ ਅਸਲੀਅਤ ਇਹ ਹੈ ਕਿ ਪਹਿਲਾਂ ਨਾਲੋਂ ਵੀ ਅੱਧਾ ਫੁੱਟ ਪਾਣੀ ਘਟਿਆ। ਪਹਿਲਾਂ ਢਾਈ ਫੁੱਟ ਪਾਣੀ ਚੱਲਿਆ ਤਿੰਨ ਚਾਰ ਦਿਨ, ਹੁਣ ਦੋ ਦਿਨਾਂ ਤੋਂ ਪਾਣੀ ਹੈ ਜਿਹੜਾ ਉਹ ਦੋ ਫੁੱਟ ਘੱਗਰ ਦੇ ਵਿੱਚ ਚੱਲ ਰਿਹਾ ਹੈ। ਪਹਿਲਾਂ ਉਹ ਜਿੱਥੇ ਪਾਣੀ ਹੁਣ ਚੱਲ ਰਿਹਾ ਹੈ, ਪਹਿਲਾਂ ਉਹਦੇ ਉੱਪਰਲੀ ਜਿਹੜੀ ਲਾਲ ਲਕੀਰ ਹੈ ਅੱਧਾ ਫੁੱਟ ਤੇ ਲੱਗੀ ਹੋਈ, ਉੱਥੇ ਚੱਲਦਾ ਸੀ। ਸੋ ਹੁਣ ਪਾਣੀ ਹੈ ਜਿਹੜਾ ਬਿਲਕੁਲ ਨਾਰਮਲ ਜਿਹਾ ਚੱਲ ਰਿਹਾ, ਜਿਹੜਾ ਕਿ ਸਾਰਾ ਪਿੱਛੇ ਦਾ ਪਾਣੀ ਵੀ ਆ ਉਹ ਨਿਕਲ ਜਾਣਾ। ਘੱਗਰ ਦੇ ਚਾਂਦਪੁਰਾ ਸਾਈਫਨ ਦੀ ਜਿਹੜੀ ਕਪੈਸਿਟੀ ਹੈ ਉਹ ਸਤਾਈ ਹਜ਼ਾਰ ਕਿਊਸਕ ਦੀ ਹੈ, ਪਰ ਹੁਣ ਪਾਣੀ ਹੈ ਜਿਹੜਾ ਉਹ ਅੱਠ ਨੌ ਸੌ ਕਿਊਸਕ ਪਾਣੀ ਚੱਲ ਰਿਹਾ ਹੈਗਾ। ਸੋ ਇਹ ਜਾਣਕਾਰੀ ਹੈ। ਦੂਜਾ, ਪਿੱਛੋਂ ਪਾਣੀ ਵੱਧ ਆ ਰਿਹਾ, ਘੱਟ ਆ ਰਿਹਾ, ਸਾਡੇ ਇੱਥੇ ਦੇਸੀ ਤਰੀਕੇ ਨਾਲ ਅੰਦਾਜ਼ਾ ਇਹ ਵੀ ਹੁੰਦਾ ਹੈ ਕਿ ਜਦੋਂ ਪਿੱਛੋਂ ਪਾਣੀ ਵੱਧ ਆਉਣ ਦਾ ਖਤਰਾ ਹੋਵੇ ਤਾਂ ਭਾਖੜਾ ਦੀ ਜਿਹੜੀ ਇਹ ਮੇਨ ਬ੍ਰਾਂਚ ਹੈ ਇਹਨੂੰ ਭਰ ਕੇ ਖੜਾਇਆ ਜਾਂਦਾ ਹੈ ਤਾਂ ਕਿ ਪਾਣੀ ਦਾ ਤੇਜ਼ ਵਹਾਅ ਤੇ ਦਬਾਅ ਹੈ ਜਿਹੜਾ ਉਹ ਚਾਂਦਪੁਰਾ ਦੇ ਘੱਗਰ ਦੇ ਸੈਫਨ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ, ਭਾਖੜਾ ਮੇਨ ਬ੍ਰਾਂਚ ਨੂੰ ਕੋਈ ਨੁਕਸਾਨ ਨਾ ਪਹੁੰਚੇ। ਦੋ ਹਜ਼ਾਰ ਤੇਈ ਦੇ ਵਿੱਚ ਜਿੱਥੇ ਇੱਕ ਮਨੁੱਖੀ ਗਲਤੀ ਬੰਨ੍ਹ ਟੁੱਟਣ ਦਾ ਕਾਰਨ ਬਣੀ ਸੀ, ਉੱਥੇ ਦੂਜਾ ਵੱਡਾ ਕਾਰਨ ਇਹ ਵੀ ਸੀ ਕਿ ਸਾਨੂੰ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਮੁਹੱਈਆ ਨਹੀਂ ਹੋਈ ਸੀ। ਅਸੀਂ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਜਗ੍ਹਾ ਸੀ ਸਾਡੀ ਪਿਛਲੇ ਕਈ ਸਾਲਾਂ ਤੋਂ ਅਸੀਂ ਰੱਸਿਆਂ ਰਾਹੀਂ ਥੱਲੇ ਉਤਰ ਕੇ ਪੁਲ ਦੇ ਪਰਲੇ ਪਾਸੇ ਵਾਲੀ ਜਗ੍ਹਾ ਜਿਹੜੀ ਉਹਨੂੰ ਸਾਫ਼ ਕਰਿਆ ਕਰਦੇ ਸੀ।